ਕਿ ਸਰਕਾਰਾਂ ਆ ਪੈਰ ਫੂਕ ਫੂਕ ਰੱਖਣਗੀਆਂ? ਆਖਰਕਾਰ ਹੁਣ ਜੇ ਕੋਈ ਸੁਰਾਗ ਮਿਲ ਗਿਆ ਤੇ ਜੇ ਸੁਰਾਗ ਗਾਂਹ ਨਾ ਤੁਰਿਆ ਤੇ ਫਿਰ ਕੀ ਕਰਨਾ ਹੈ?
ਸ਼ੁਭਮ ਦੁਬੇ ਸੁਰਾਗ ਸੀ ਇੱਕ।
ਇਸ ਤੋਂ ਪਹਿਲਾਂ ਕਿੰਨੀ ਵਾਰ ਘਟਨਾਵਾਂ ਵਾਪਰੀਆਂ ਨੇ, ਹਰ ਵਾਰ ਇੱਕ ਘੜਿਆ ਘੜਾਇਆ ਜਵਾਬ ਜਿਹੜਾ ਤੁਹਾਨੂੰ ਵੀ ਮਿਲਦਾ ਤੇ ਸਾਨੂੰ ਵੀ ਮਿਲਦਾ, ਉਹ ਇਹ ਆ ਕਿ ਬੰਦਾ ਮਾਨਸਿਕ ਰੋਗੀ ਸੀ। ਕੀ ਉਹਨਾਂ ਮਾਨਸਿਕ ਰੋਗੀਆਂ ਦੀ ਕੋਈ ਸ਼ਨਾਖਤ ਹੋਈ? ਇਹ ਸਵਾਲ ਇਸ ਵਾਰੀ ਇਹਨਾਂ ਧਮਕੀਆਂ ਤੋਂ ਪਹਿਲਾਂ ਉੱਠਿਆ ਸੀ ਕਿ ਜਿਹੜੇ ਉਹ ਲੋਕ, ਇੱਕ ਬੰਦਾ ਅੰਦਰ ਜਿਹੜਾ ਮਾਰਿਆ ਗਿਆ ਸੀ।
ਮੈਂ ਮੈਂ ਵੀ ਉਹ ਜ਼ਿਕਰ ਕਰਨ ਲੱਗਾ ਸੀ। ਉਸ ਘਟਨਾ ਤੋਂ ਬਾਅਦ ਚ ਕ- ਸਾਡੇ ਕੁਝ ਪ੍ਰਚਾਰਕਾਂ ਨੇ ਕਿਹਾ ਸੀ ਮਾਰਨਾ ਨਹੀਂ ਸੀ ਚਾਹੀਦਾ, ਪ੍ਰਸ਼ਾਸਨ ਨੂੰ ਫੜਾ ਦੇਣਾ ਚਾਹੀਦਾ ਸੀ। ਉਹਦੀ ਤਹਿ ਤੱਕ ਵੀ ਨਹੀਂ ਗਏ।
ਉਸ ਸ਼ਖਸ ਦਾ ਕੋਈ DNA ਟੈਸਟ ਕਿਤੇ ਨਾ ਕਿਤੇ ਕਰਵਾਇਆ ਕਿਸੇ ਨੇ? ਗੱਲ ਗਾਂਹ ਕਿਉਂ ਨਹੀਂ ਤੁਰੀ? ਗੱਲ ਗਾਂਹ ਕਿਉਂ ਨਹੀਂ ਤੁਰੀ? ਹੁਣ ਜਿਹੜਾ ਇੱਕ ਨਵੀਂ ਮੁਹਿੰਮ ਸ਼ੁਰੂ ਹੋਈ ਆ ਹਰ ਸ਼ਹਿਰ 'ਚ ਕਿ ਜਿਹੜੇ ਬੱਚੇ ਆ, ਛੋਟੇ ਛੋਟੇ ਬੱਚੇ ਚੁੱਕ ਕੇ ਮੰਗਤੇ ਲੈ ਜਾਂਦੇ ਨੇ, ਮੰਗਤਿਆਂ ਦਾ ਮੰਗਤਿਆਂ ਦੀ ਫੜੋ ਫੜਾਈ ਸ਼ੁਰੂ ਹੋਈ ਆ, ਇਹਨਾਂ ਦੇ DNA ਟੈਸਟ ਹੋਣਗੇ। ਜੇ ਇਹਨਾਂ ਦੇ DNA ਟੈਸਟ ਹੋ ਸਕਦੇ ਨੇ, ਫਿਰ ਉਹਦਾ DNA ਟੈਸਟ ਕਿਉਂ ਨਹੀਂ? ਉਸ ਤੋਂ ਬਾਅਦ ਕਿੰਨੀਆਂ ਘਟਨਾਵਾਂ ਵਾਪਰੀਆਂ ਨੇ ਤੁਹਾਡੇ ਸਾਹਮਣੇ,
ਬੀਬੀ ਯੋਗਾ ਵੀ ਕਰਕੇ ਗਈ ਸੀ।
ਕਿੰਨੀਆਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਦੇ DNA ਕਿਉਂ ਨਹੀਂ ਕਰਵਾਏ ਗਏ? ਕੀ DNA ਕਰਵਾਉਣ ਦੀ ਕੋਈ ਨੀਤੀ ਹੈ ਹੀ ਨਹੀਂ ਸੀ, ਜਿਹੜੀ ਹੁਣ ਸਿਰਫ ਮੰਗਤਿਆਂ ਦੇ ਲਾਗੂ ਹੋਈ ਆ, ਬਾਕੀਆਂ ਦੇ ਨਹੀਂ?